ਤੰਦੂਰ ਤਪਿਆ ਵਾ ਵੋਟਾਂ ਦਾ, ਆਪ ਦੇ ਹਿਸਾਬ ਨਾਲ ਹਰ ਇੱਕ ਬੰਦਾ ਰੋਟੀ ਲਾਉਂਦਾ ਵਾ, ਸਾਡੇ ਨਾਲ ਕੋਈ ਨਹੀਂ ਹੈ। ਜੇ ਸਿੱਧੇ ਕਹਿਣਾ ਹੋਵੇ, ਆਪਦੇ ਆਪਦੇ ਢੰਗ ਨਾਲ ਗੱਲ ਕਰਦੇ ਆ। ਹੁਣ ਜੇ ਸਾਡੇ ਨਾਲ ਹੁੰਦੀ, ਪੰਜਾਬ ਸਰਕਾਰ ਤੋਂ ਰੱਦ ਕਰ ਦਿੰਦੀ। ਜਿਹੜੇ ਉਹਨਾਂ ਦੇ ਬੁਲਾਰਿਆਂ ਨੇ, ਪ੍ਰਵਕਤਾ ਨੇ ਟੀਵੀ ਚੈਨਲ ਤੇ ਇਹ ਕਹਿਤਾ ਵੀ ਫਿਰ ਤਾਂ ਸਾਡੀ ਸਰਕਾਰ ਤੋੜ ਦੇਣਗੇ ਜੀ। ਉਹ ਭਲਿਓ, ਵੋਟਾਂ ਤੇ ਪੰਜਾਬ ਵਾਲਿਆਂ ਪਾ ਕੇ ਬਣਾਉਣੀ ਆ। ਤਗੜੇ ਹੋ ਜਾਓ, ਜੇ ਪੰਜਾਬ ਦੇ ਉਹਦੇ ਪੰਜਾਬ ਨਾਲ ਖੜ ਜਾਓ।
ਫਿਰ ਵੋਟ ਦੀ ਚੋਟ ਕਿਉਂ ਨਹੀਂ ਕਹਿੰਦੇ ਤੁਸੀਂ ਫਿਰ?
ਯਾਰ, ਮੈਂ ਇੱਕ ਬੇਨਤੀ ਕਰਾਂ, ਨਹੀਂ, ਸਵਾਲ ਕੀ ਹੈ? ਜਦੋਂ ਵੋਟ ਦੀ ਚੋਟ ਦਾ ਟਾਈਮ ਆਏਗਾ, ਉਦੋਂ ਦੇਖ ਲਾਂਗੇ ਉਹ ਵੀ ਗੱਲ।
ਆਹੋ,
ਤੁਹਾਨੂੰ ਕਲੀਅਰ ਸਾਫ਼ ਹੈ ਗੱਲ ਜਿਹੜੀ ਹਜੇ ਇਹੋ ਜਿਹੇ ਹਾਲਾਤ ਬਣ ਰਹੇ ਨੇ। ਦੇਖੋ, ਜਿਵੇਂ ਪੰਧੇਰ ਸਾਹਿਬ ਨੇ ਸਪਸ਼ਟ ਕੀਤੀ ਹੈ ਨਾ ਗੱਲ, ਸਰਕਾਰ ਜਿਹੜੀ ਮਰਜ਼ੀ ਆ ਜੇ, ਹਰ ਸਰਕਾਰ ਨੇ ਕਾਰਪੋਰੇਟ ਦੇ ਮੂਹਰੇ ਗੋਡੇ ਟੇਕੇ ਹੋਏ ਨੇ ਔਰ WTO ਦੇ ਮੂਹਰੇ ਗੋਡੇ ਟੇਕ ਚੁੱਕੇ ਨੇ। ਇਹ ਉਸੇ ਦੀਆਂ ਨੀਤੀਆਂ ਨੇ, ਉਸੇ ਦੀਆਂ ਪਾਲਿਸੀਆਂ ਨੇ। ਮੰਡੀ ਸਿਸਟਮ ਨੂੰ ਖਤਮ ਕਰਨਾ, RFCI ਖਤਮ ਕਰਨੀ, ਖਰੀਦ ਪਾਲਿਸੀਆਂ ਬੰਦ ਕਰਨੀਆਂ, ਖੁੱਲੀ ਮੰਡੀ ਬਣਾਉਣਾ, ਕੋਸ਼ਿਸ਼ ਤਾਂ ਇਹਦੇ ਤੇ ਹੈ ਔਰ ਆਪਾਂ ਇਹਦੇ ਖਿਲਾਫ ਮਤਲਬ ਲੜਾਈ ਲੜ ਰਹੇ ਹਾਂ। ਜਿੰਨਾ ਜਿੰਨਾ ਕੋਈ ਸਾਡੇ ਵੱਲ ਨੂੰ ਵਧ ਰਿਹਾ ਹੈ, ਓਨਾ ਅਸੀਂ ਉਹਨੂੰ ਰੋਕਣ ਦਾ ਯਤਨ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਡੀ ਲੜਾਈ ਇਹਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੋਈ ਹੈ ਲੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੋਟ ਦੀ ਚੋਟ ਵਾਲੀ, ਦੇਖੋ, ਅਸੀਂ ਨਾਨ ਪੋਲੀਟੀਕਲ ਸੋਚ ਲੈ ਕੇ ਚੱਲ ਰਹੇ ਹਾਂ, ਇਹ ਮੈਂ ਸਪਸ਼ਟ ਕਰ ਦਿਆਂ। ਹਾਂ, ਇਹ ਸਾਡਾ ਵੋਟ ਦੀ ਚੋਟ ਵਾਲਾ ਕੋਈ ਮਤਲਬ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਜਿੱਥੇ ਜਿਹੜੀ ਵੀ ਪੋਲੀਟੀਕਲ ਧਿਰ, ਜਿਹੜੀ ਵੀ ਸਰਕਾਰ ਸਾਡੇ ਖਿਲਾਫ ਫੈਸਲੇ ਲਏਗੀ, ਉਹਦਾ ਇੱਕ ਇੱਕ ਗੁਨਾਹ ਜਿਹੜਾ ਕੀਤਾ ਹੋਇਆ ਕਿਸਾਨਾਂ ਦੇ ਖਿਲਾਫ, ਉਹਨੂੰ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ ਔਰ ਲੈ ਕੇ ਜਾ ਰਹੇ ਹਾਂ।
ਡੱਲੇਵਾਲ ਸਾਹਿਬ, ਇੱਕ 8 ਅਪ੍ਰੈਲ ਨੂੰ ਵੀ ਪ੍ਰਦਰਸ਼ਨ ਹੋਣ ਲੱਗਿਆ ਚੰਡੀਗੜ੍ਹ 'ਚ ਔਰ ਉਗਰਾਹਾਂ ਜਥੇਬੰਦੀ ਵੀ ਕਰ ਰਹੀ ਹੈ, ਤੁਸੀਂ ਉਹਨਾਂ ਦਾ ਸਾਥ ਦਿਓਗੇ?
ਨਹੀਂ, ਮੈਂ ਫਿਰ ਇੱਕ ਬੇਨਤੀ ਕਰਦਾ ਵੀ ਅਸੀਂ ਬੈਠੇ ਹਾਂ ਮੋਰਚਿਆਂ 'ਚ, ਲੜਾਈ ਅਸੀਂ ਲੜ ਰਹੇ ਹਾਂ, ਤਾਂ ਚੰਗੀ ਗੱਲ ਹੈ ਜੇ ਕੋਈ ਇਹਦੇ ਤੇ ਕੋਈ ਹੋਰ ਵੀਰ ਵੀ ਅੰਦੋਲਨ ਲੜਨ ਦੀ ਗੱਲ ਕਰਦਾ ਹੈ, ਕੋਈ ਆਪਦਾ ਪ੍ਰੋਟੈਸਟ ਕਰਦਾ ਹੈ, ਅਸੀਂ ਧੰਨਵਾਦ ਕਰਾਂਗੇ ਉਹਨਾਂ ਦਾ। ਅਸੀਂ ਤਾਂ ਆਲਰੇਡੀ ਸਾਥ ਦੇਣ ਵਾਲੀ ਗੱਲ ਤਾਂ ਦੂਰ ਦੀ ਗੱਲ ਹੈ। ਅਸੀਂ ਇੱਕ ਮਿੰਟ ਜੀ, ਅਸੀਂ ਤਾਂ 7 ਤਰੀਕ ਨੂੰ ਇਹਨਾਂ ਗੱਲਾਂ ਨੂੰ ਲੈ ਕੇ ਰੇਲ ਦੀ ਪਟੜੀ ਤੇ ਬਹਿਣ ਲੱਗੇ ਹਾਂ ਜੀ 7 ਤਰੀਕ ਨੂੰ।
ਮਾਰਚ 9 ਨੂੰ।
ਹਾਂ, ਨਹੀਂ, 9 ਨੂੰ ਨਹੀਂ ਜੀ, ਚਲੋ 9 ਨੂੰ, ਸੌਰੀ, ਅਸੀਂ 9 ਨੂੰ ਉਹਦੇ ਤੇ ਬੈਠਣਾ, ਜਿਹੜਾ 7 ਨੂੰ ਵੀ ਜਿਹੜਾ ਅਸੀਂ ਕਰ ਰਹੇ ਹਾਂ ਭਾਜਪਾ ਦੇ।
उसके बावजूद भी उनका रिमांड लेकर नौजवानों का, ना जाने आज उनसे मुलाकात होगी, किसी से मुलाकात नहीं करने दी अब तक। यानी कि ऐसे हालात सरकार से हम तो आपके माध्यम से पूछना चाहते हैं, क्या ये लोकतंत्र है? हम अपने आंदोलन करने के लिए अपने एक साथी को खो दिया हमने, नौजवान को, उसकी शहादत के लिए हमने अस्थि कलश यात्रा निकाली, श्रद्धांजलि समागम किया, इतना जबर।
हरियाणा सरकार और पंजाब सरकार को इन सभी चीज़ों का भुगतान करना पड़ेगा। और अगर हमारी ये बातें ना मानी, 7 तारीख को हम अपने सभी देश के अंदर सभी अपना जिला हेडक्वार्टरों के ऊपर प्रदर्शन करेंगे, पुतले फूकेंगे और अगर फिर भी ना मानी तो शंभू वहाँ पर हमारा जो बॉर्डर है रेल को रोकेंगे और पूरी मजबूती के साथ हरियाणा से साथी वहाँ पर पहुँचेंगे। फिर भी नहीं करेगी, फिर भी जो अगला मोर्चा प्रोग्राम बनाएगा उसके तहत अपने साथियों को छुड़वाने के लिए पुरजोर कोशिश करेंगे।
ਪੱਤਰਕਾਰ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਆਗੂਆਂ ਨੇ ਦੱਸਿਆ ਕਿ ਜਿਹੜੇ ਸਾਡੇ ਕਿਸਾਨ ਉਹ ਸਰਕਾਰ ਨੇ ਧੱਕੇ ਨਾਲ ਫੜੇ ਆ, ਉਹਨਾਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਉਹਨਾਂ ਦੀ ਬਾਬਤ ਜਿਹੜਾ ਅਸੀਂ 7 ਤਰੀਕ ਨੂੰ ਭਾਜਪਾ ਸਰਕਾਰ ਦੇ ਟੋਟਲ ਭਾਰਤ ਦੇ ਵਿੱਚ ਉਹਨਾਂ ਦੇ ਪੁਤਲੇ ਫੂਕ ਰਹੇ ਹਾਂ ਔਰ ਬਹੁਤ ਵੱਡੇ ਇਕੱਠਾਂ ਦੇ ਨਾਲ ਉਹ ਇੱਕ ਮਾਰਚ ਕੀਤਾ ਜਾਊਗਾ ਸਾਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਤੋਂ ਲੈ ਕੇ, ਔਰ ਜਿੰਨੇ ਵੀ ਸੁੱਤੇ ਪਏ ਲੋਕ ਨੇ ਔਰ ਸਰਕਾਰ ਦੇ ਸੁੱਤੇ ਪਏ ਆਗੂ ਨੇ, ਉਹਨਾਂ ਨੂੰ ਜਗਾਇਆ ਜਾਊਗਾ ਉਸ ਮਾਰਚ ਰਾਹੀਂ ਤੇ ਉਦੋਂ ਲਾਸਟ ਦੇ ਵਿੱਚ ਪੁਤਲੇ ਫੂਕ।
ਜੋ ਅਸੀਂ ਸਮਝ ਰਹੇ ਹੈਗੇ ਆ, ਇੱਕ ਤਾਂ ਇਹ ਸਾਡੇ ਸਾਹਮਣੇ ਸੀਗਾ ਔਰ ਦੂਸਰਾ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੁਣ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਪੰਜਾਬ ਦੇ ਵਿੱਚ 9 ਸੈਲਰਸ ਨੂੰ 26 ਮਾਰਕੀਟ ਕਮੇਟੀਆਂ ਉਹਨਾਂ ਦਾ ਕਣਕ ਖਰੀਦਣ ਦਾ, ਸਟੋਰ ਕਰਨ ਦਾ, ਵੇਚਣ ਦਾ ਦਿੱਤਾ ਹੈਗਾ ਅਧਿਕਾਰ। ਬੇਸ਼ੱਕ ਇਹ ਪਾਲਿਸੀ ਕੇਂਦਰ ਦੀ ਆ ਔਰ ਕੇਂਦਰ ਦੇ ਦਬਾਅ ਹੇਠ ਹੀ ਸਾਰਾ ਕੁਝ ਹੋ ਰਿਹਾ ਹੈਗਾ, ਇਹ 'ਚ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਦੇ ਆਪਣੇ ਪੰਜਾਬ ਦੇ ਕਿਸਾਨਾਂ ਦੀ, ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ, ਇਹਨੂੰ ਡੱਕਿਆ ਜਾ ਸਕਦਾ ਸੀ। ਪਰ ਉਹਨਾਂ ਨੇ ਵੀ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਉੱਤੇ ਮੋਹਰ ਲਾਈ ਹੈਗੀ ਆ। ਜਿਹੜੀਆਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਵਿੱਚ ਮਰਜ ਕੀਤਾ ਗਿਆ ਵਾ। ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਪੰਜਾਬ ਜਿੰਨੇ ਪੰਜਾਬ ਦੇ ਚਾਹੇ ਪਾਵਰ ਸੈਕਟਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਟਰਾਂਸਪੋਰਟ ਖੇਤਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਹੋਰ, ਉਹ ਪਹਿਲੋਂ ਮਰਜ ਹੁੰਦੇ ਰਹੇ ਆ। ਇੱਕ ਦੂਜੇ ਅਦਾਰੇ ਇੱਕ ਦੂਜੇ ਅਦਾਰੇ 'ਚ ਮਰਜ ਹੁੰਦੇ ਰਹੇ ਤੇ ਫਿਰ ਦੂਜੇ ਅਦਾਰੇ ਖਤਮ ਕੀਤੇ ਜਾਂਦੇ ਰਹੇ ਆ। ਤੇ ਪੰਜਾਬ ਸਰਕਾਰ ਨੇ ਨਿੱਜੀਕਰਨ ਦੀ ਨੀਤੀ ਦੇ ਉੱਤੇ ਇੱਕ ਵਾਰ ਕੀਤਾ ਔਰ ਜਿਵੇਂ ਖੇਤੀ ਸੈਕਟਰ ਦੇ ਉੱਤੇ ਕਾਰਪੋਰੇਟ ਕਬਜ਼ਾ ਚਾਹੁੰਦੇ ਆ, ਉਹ ਮੰਡੀ ਵਾਲਾ ਖੇਤਰ ਤੇ ਪੰਜਾਬ ਸਰਕਾਰ ਕਬਜ਼ਾ ਕਰਾ ਰਹੀ ਹੈਗੀ ਆ। ਔਰ ਇਹੀ ਖੇਤੀ ਕਾਨੂੰਨਾਂ ਜਿਹੜੇ ਕਾਲੇ ਕਾਨੂੰਨ ਉਹਨਾਂ 'ਚ ਲਿਖਿਆ ਸੀ ਵੀ ਜਿਹੜੀ ਸਾਡੀ APMC act ਆ ਉਹਨੂੰ ਕਮਜ਼ੋਰ ਕਰਨਾ ਔਰ ਜਿਹੜਾ ਸਾਡਾ ਸਰਕਾਰੀ ਮੰਡੀ ਬੋਰਡ ਆ ਉਹਦਾ ਜਿਹੜਾ ਯਾਰਡ ਆ ਉਹ ਕਾਰਪੋਰੇਟ ਲਈ ਖੋਲ੍ਹ ਦਿੱਤਾ ਗਿਆ। ਇਹੀ ਉਹ ਕਾਨੂੰਨਾਂ 'ਚ ਲਿਖਿਆ ਗਿਆ ਸੀ, ਠੀਕ ਆ। ਔਰ ਲੋਕਾਂ ਨੂੰ ਇਹੀ ਗੱਲਾਂ ਉਹ 'ਚ ਸੀ ਵੀ ਅਸੀਂ ਕੋਈ ਉਹਦੇ ਵਿੱਚ ਮਾਰਕੀਟ ਫੀਸ ਨਹੀਂ ਲਾਵਾਂਗੇ। ਔਰ ਇਹੀ ਗੱਲ ਉਹ ਕਰ ਰਹੇ ਨੇ ਵੀ ਜਿਹੜੇ ਕਿਸਾਨਾਂ ਨੂੰ ਲਾਲਚ ਦੇ ਰਹੇ ਵੀ ਜਿਹੜੇ ਕਿਸਾਨ ਸਿੱਧੇ ਸੈਲੋ ਦੇ ਵਿੱਚ ਕਣਕ ਲਾਉਣਗੇ ਉਹਨਾਂ ਨੂੰ ਮੰਡੀ ਦੀ ਫੀਸ ਨਹੀਂ ਲੱਗੂਗੀ।
कि देखिए, सरकार आंदोलन के चलते हुए भी लगभग 1.5 महीने से ज़्यादा समय हो गया, लेकिन दमनकारी नीतियों के ऊपर जो उतरी हुई है और तरह तरह के फैसले ऐसे लिए जा रहे हैं कि जो किसानों के खिलाफ जा रहे हैं, उनके मामले में जब हमारा आंदोलन शुरू हुआ था, 15 तारीख की जब बैठक हुई, उस बैठक में बैठक इसी बात से शुरू हुई थी सरकार के साथ कि जितने भी हमारे किसान नेता, किसान साथी जेलों में बंद किए गए हैं वो सब रिहा किए जाएंगे। लेकिन सरकार ने कुछ लोगों को डिटेन जिनको किया था उनको तो रिहा कर दिया, लेकिन काफ़ी संख्या में हमारे साथी अभी तक भी जेल में बंद हैं, जिसमें हमारे साथी तभी से उसी दिन से 13 तारीख से रविंदर सिंह रवि मुरादवाला गांव से हैं पंजाब के, वो जेल में बंद हैं। अमरजीत सिंह हैं नवा शहर के, वो जेल में बंद हैं। उससे भी आगे उन्होंने अनशन शुरू किया है, वो चक्की में बंद किए हुए हैं, लेकिन आज तक सरकार उनके साथ परिवार को भी मिलने नहीं दे रही। आगे बात है कि अक्षय नरवाल के साथी 3 थे जिनकी जमानत हुई है पिछले दिनों में, और उसके साथ अनीश खटकड़ अब भी जेल में है। 19 तारीख से वो जेल में बंद है। उन्होंने अनशन भी किया, लेकिन सरकार ने फिर भी उनके साथ जो व्यवहार कर रही है वो निंदनीय है। उसके बाद हमारे साथी नवदीप और गुरकीरत, इन दो युवाओं को हमारे यहाँ के पंजाब के एरिए में आकर हमारी एरिए में पंजाब के क्षेत्र में हरियाणा की पुलिस उन्हें वहाँ से अरेस्ट करके ले जाती है और वो भी अब जेल में बंद है। हमारा सवाल ये है कि एक तरफ तो सरकार ये बात कह रही थी कि भाई हम आपके किसी को भी, जितने भी हमारे पास डिटेन हैं, जेल में बंद हैं, सबको रिहा कर रहे हैं, लेकिन उसके बाद भी उनको हमारे साथियों को जेल में फेंकने का, बंद करने का प्रयास किया जा रहा है लगातार। और इसके साथ साथ जो केंद्र के इशारों के ऊपर पंजाब गवर्नमेंट कर रही है कि मंडियों को ख़त्म करने का एक प्रयास हो रहा है सैलोज के माध्यम से। सैलोज को मंडियां ऐलान कर हमारी पिछले समय में जो एक सैलो ऐलाना गया था मंडी, तो उसने लगभग 30-32 मंडियां ख़त्म कर दी थी, वहाँ मंडियों में कुछ नहीं काम हुआ। और अब जो 9 सैलोज को मंडियां घोषित करने का ये ऐलान किया गया है, इन सब बातों को लेकर, हमारे युवाओं को लेकर जिनको जेल में बंद किया हुआ है, सरकार ने हमारे साथ वायदा किया और उनको रिहा नहीं किया जा रहा, इन बातों को लेकर हमें प्रोग्राम देना पड़ रहा है कि 7 तारीख को पूरे देश के अंदर, केवल पंजाब हरियाणा की बात नहीं कर रहा हूं मैं, पूरे देश की बात कर रहा हूं। पूरे देश के अंदर भाजपा के पुतले फूके जाएंगे और पूरे देश के अंदर जब ये पुतला फूकने का करेंगे कार्यक्रम, तो शहर के अंदर एक बड़ा मार्च निकालकर सरकार की इन करतूतों को, सरकार की इन कार्रवाइयों को नंगा करने का प्रयास करेंगे। लेकिन फिर भी अगर सरकार उससे भी हमारे युवाओं को रिहा नहीं करती, ये सैलोज को मंडी लाने से पीछे नहीं हटती, हमारी मंडियां बर्बाद करने के लिए उसी तरह जिद बाजिद है, तो फिर मजबूरन हमें रेलवे ट्रैक पे आना पड़ेगा। उसकी जिम्मेदार सरकार होगी। हमारी कोई मंशा नहीं, हम शांतिपूर्वक ढंग से अपना आंदोलन चलाना चाह रहे हैं, लेकिन सरकार हमें मजबूर कर रही है कि हम आगे कोई सख्त एक्शन लें, वो सरकार की जिम्मेदारी होगी। और वो एक बार हम शंभू बॉर्डर पे ये रेलवे ट्रैक पे जाएंगे 9 तारीख को, अगर सरकार 7 तारीख को हमारे इस एक्शन के ऊपर कोई संज्ञान नहीं लेती तो। बाकी हमारा एक प्रोग्राम ये पहले भी ऐलान किया कि जा चुका है, पूरे भारत के अंदर शुभकर्ण की एक बड़ी तस्वीर लगाकर एक बड़ा होर्डिंग लगाए जाएंगे, बड़ी बड़ी पोस्टर लगाए जाएंगे हर गांव पे, वो वहीं पे लोगों के इकट्ठ किए जाएंगे, लोगों को वो बात की जानकारी दी जाएगी जिस तरीके से आने वाले समय में लोगों ने भाजपा और भाजपा के साथियों के साथ जिस तरह का सवाल जवाब करने हैं, वो सब बातों की जानकारी हम गांव के लोगों को देने का प्रयास करेंगे। और इससे आगे ये भी करेंगे कि जैसे पूरे देश के अंदर जो चल रही है यात्राएं, लेकिन पंजाब में भी जागृति यात्रा उनकी शहादत को ध्यान में लेते हुए वो यात्रा भी निकालने का प्रोग्राम उलीका गया है। बाकी बात हमारे भाई पंधेर साहब आपके सामने रखेंगे। मेरी ड्यूटी इतनी बात करने की थी।
ਜਿੱਦਾਂ ਆਪਣਾ ਡੱਲੇਵਾਲ ਸਾਹਿਬ ਨੇ ਦੱਸਿਆ ਵਾ ਵੀ ਸਾਡੇ ਇੱਕ ਤਾਂ ਜਿਹੜੇ ਹਰਿਆਣੇ ਤੋਂ, ਕੁਝ ਪੰਜਾਬ ਤੋਂ ਗ੍ਰਿਫਤਾਰੀਆਂ ਹੋਈਆਂ, 13-13 ਤੋਂ ਬਾਅਦ ਵੀ ਹੋਈਆਂ, ਔਰ ਜਿਹੜਾ ਰੁਖ ਰਵੱਈਆ ਕੇਂਦਰ ਦਾ ਸੋ ਜੋ ਹਰਿਆਣੇ ਵਿੱਚ ਵੇਖਣ ਨੂੰ ਮਿਲ ਰਿਹਾ, ਉਹ ਗੈਰ ਮਾਨਵੀ ਆ, ਉਹ ਕੋਈ ਸਹੀ ਨਹੀਂ ਹੈਗਾ ਜੋ ਅਸੀਂ ਸਮਝ ਰਹੇ ਹੈਗੇ ਆ। ਇੱਕ ਤਾਂ ਇਹ ਸਾਡੇ ਸਾਹਮਣੇ ਸੀਗਾ, ਔਰ ਦੂਸਰਾ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੁਣ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਪੰਜਾਬ ਦੇ ਵਿੱਚ 9 ਸੈਲਰਸ ਨੂੰ 26 ਮਾਰਕੀਟ ਕਮੇਟੀਆਂ ਉਹਨਾਂ ਦਾ ਕਣਕ ਖਰੀਦਣ ਦਾ, ਸਟੋਰ ਕਰਨ ਦਾ, ਵੇਚਣ ਦਾ ਦਿੱਤਾ ਹੈਗਾ ਅਧਿਕਾਰ। ਬੇਸ਼ੱਕ ਇਹ ਪਾਲਿਸੀ ਕੇਂਦਰ ਦੀ ਆ ਔਰ ਕੇਂਦਰ ਦੇ ਦਬਾਅ ਹੇਠ ਹੀ ਸਾਰਾ ਕੁਝ ਹੋ ਰਿਹਾ ਹੈਗਾ, ਇਹ 'ਚ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਪੰਜਾਬ ਸਰਕਾਰ ਜੇ ਵਫਾਦਾਰ ਹੁੰਦੀ ਦੇ ਆਪਣੇ ਪੰਜਾਬ ਦੇ ਕਿਸਾਨਾਂ ਦੀ, ਤਾਂ ਉਹ ਇਹ ਕਦਮ ਨੂੰ ਰੋਕ ਸਕਦੀ ਸੀ, ਇਹਨੂੰ ਡੱਕਿਆ ਜਾ ਸਕਦਾ ਸੀ। ਪਰ ਉਹਨਾਂ ਨੇ ਵੀ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਉੱਤੇ ਮੋਹਰ ਲਾਈ ਹੈਗੀ ਆ। ਜਿਹੜੀਆਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਵਿੱਚ ਮਰਜ ਕੀਤਾ ਗਿਆ ਵਾ। ਇਹ ਪਹਿਲੀ ਵਾਰ ਨਹੀਂ ਹੋ ਰਿਹਾ ਪੰਜਾਬ, ਜਿੰਨੇ ਪੰਜਾਬ ਦੇ ਚਾਹੇ ਪਾਵਰ ਸੈਕਟਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਟਰਾਂਸਪੋਰਟ ਖੇਤਰ ਨਿੱਜੀ ਹੱਥਾਂ ਵਿੱਚ ਗਿਆ, ਚਾਹੇ ਹੋਰ, ਉਹ ਪਹਿਲੋਂ ਮਰਜ ਹੁੰਦੇ ਰਹੇ ਆ, ਇੱਕ ਦੂਜੇ ਅਦਾਰੇ ਇੱਕ ਦੂਜੇ ਅਦਾਰੇ 'ਚ ਮਰਜ ਹੁੰਦੇ ਰਹੇ ਤੇ ਫਿਰ ਦੂਜੇ ਅਦਾਰੇ ਖਤਮ ਕੀਤੇ ਜਾਂਦੇ ਰਹੇ ਆ। ਤੇ ਪੰਜਾਬ ਸਰਕਾਰ ਨੇ ਨਿੱਜੀਕਰਨ ਦੀ ਨੀਤੀ ਦੇ ਉੱਤੇ ਇੱਕ ਵਾਰ ਕੀਤਾ, ਔਰ ਜਿਵੇਂ ਖੇਤੀ ਸੈਕਟਰ ਦੇ ਉੱਤੇ ਕਾਰਪੋਰੇਟ ਕਬਜ਼ਾ ਚਾਹੁੰਦੇ ਆ, ਉਹ ਮੰਡੀ ਵਾਲਾ ਖੇਤਰ ਤੇ ਪੰਜਾਬ ਸਰਕਾਰ ਕਬਜ਼ਾ ਕਰਾ ਰਹੀ ਹੈਗੀ ਆ। ਔਰ ਇਹੀ ਖੇਤੀ ਕਾਨੂੰਨਾਂ ਜਿਹੜੇ ਕਾਲੇ ਕਾਨੂੰਨ ਉਹਨਾਂ 'ਚ ਲਿਖਿਆ ਸੀ ਵੀ ਜਿਹੜੀ ਸਾਡੀ APMC act ਆ ਉਹਨੂੰ ਕਮਜ਼ੋਰ ਕਰਨਾ, ਔਰ ਜਿਹੜਾ ਸਾਡਾ ਸਰਕਾਰੀ ਮੰਡੀ ਬੋਰਡ ਆ ਉਹਦਾ ਜਿਹੜਾ ਯਾਰਡ ਆ ਉਹ ਕਾਰਪੋਰੇਟ ਲਈ ਖੋਲ੍ਹ ਦਿੱਤਾ ਗਿਆ। ਇਹੀ ਉਹ ਕਾਨੂੰਨਾਂ 'ਚ ਲਿਖਿਆ ਗਿਆ ਸੀ, ਠੀਕ ਆ। ਔਰ ਲੋਕਾਂ ਨੂੰ ਇਹੀ ਗੱਲਾਂ ਉਹ 'ਚ ਸੀ ਵੀ ਅਸੀਂ ਕੋਈ ਉਹਦੇ ਵਿੱਚ ਮਾਰਕੀਟ ਫੀਸ ਨਹੀਂ ਲਾਵਾਂਗੇ। ਔਰ ਇਹੀ ਗੱਲ ਉਹ ਕਰ ਰਹੇ ਨੇ ਵੀ ਜਿਹੜੇ ਕਿਸਾਨਾਂ ਨੂੰ ਲਾਲਚ ਦੇ ਰਹੇ ਵੀ ਜਿਹੜੇ ਕਿਸਾਨ ਸਿੱਧੇ ਸੈਲੋ ਦੇ ਵਿੱਚ ਕਣਕ ਲਾਉਣਗੇ ਉਹਨਾਂ ਨੂੰ ਮੰਡੀ ਦੀ ਫੀਸ ਨਹੀਂ ਲੱਗੂਗੀ। ਤੋ ਅਸੀਂ ਤੁਹਾਡੇ ਮਾਧਿਅਮ ਨਾਲ ਆਹਵਾਨ ਕਰਾਂਗੇ ਵੀ ਆਪਣੇ 2-4 ਰੁਪਈਆਂ ਵਾਸਤੇ ਆਪਣਾ ਜਿਹੜਾ ਏਸ਼ੀਆ ਦਾ ਕਹਿ ਲਓ ਸਭ ਤੋਂ ਵਧੀਆ ਢਾਂਚਾ ਮੰਡੀ ਦਾ ਸਾਥੋਂ ਆ ਪੰਜਾਬ ਤੇ ਹਰਿਆਣੇ 'ਚ, ਉਹਨੂੰ ਕਾਰਪੋਰੇਟ ਦੇ ਹੱਥਾਂ 'ਚ ਨਾ ਲਟਾਈਏ। ਸਾਡੇ ਕਿਸੇ ਕਿਸਾਨ ਨੂੰ ਅਸੀਂ ਆਹਵਾਨ ਕਰਦੇ ਹਾਂ ਵੀ ਕਦੀ ਵੀ ਕਣਕ ਅਸੀਂ ਸਿੱਧੀ ਮੰਡੀਆਂ ਵਿੱਚ ਸੈਲੋ ਦੇ ਵਿੱਚ ਨਹੀਂ ਖੜਨੀ ਹੈਗੀ, ਉਹ ਮੰਡੀ ਜਾਊਗੀ, ਜਿਵੇਂ ਪਹਿਲੋਂ ਆੜ੍ਹਤੀ ਸਿਸਟਮ ਚੱਲਦਾ ਸੀ, ਉੱਥੇ ਲੱਥੂਗੀ, ਛਨਾਈ ਤਲਾਈ ਸਾਰਾ ਕੁਝ ਹੋਊਗਾ, ਫਿਰ ਸੈਲੋ 'ਚ ਵਿੱਚ ਜਾਊਗੀ। ਤੋ ਇੱਕ ਤਾਂ ਇਹ ਬੇਨਤੀ ਕਰਨੀ ਸੀ। ਤੋ ਇਹ ਜਿਹੜਾ ਖੇਤੀ ਕਿੱਤੇ ਉੱਤੇ ਕਾਰਪੋਰੇਟ ਦਾ ਕਬਜ਼ਾ ਸੀ, ਉਹਦੇ ਇੱਕ ਹਮਲਾ ਤੁਹਾਨੂੰ ਸਾਫ਼ ਅੱਜ ਨਜ਼ਰ ਆ ਗਿਆ, ਬੇਸ਼ੱਕ ਕੇਂਦਰ ਦੀ ਨੀਤੀ ਆ। ਉਹਦੇ ਵਾਸਤੇ ਇਹ ਦੋਵਾਂ ਗੱਲਾਂ ਵਾਸਤੇ ਮੋਰਚਾ ਹੋਰ ਗਾਂਹ ਕਿਵੇਂ ਤੇਜ਼ ਹੋਵੇ, ਦੋ ਐਕਸ਼ਨ ਪ੍ਰੋਗਰਾਮ ਸੀਗੇ। ਇੱਕ ਤਾਂ ਜਿਹੜੀ ਪ੍ਰਧਾਨ ਜੀ ਨੇ ਗੱਲ ਕਹੀ, ਬਿਲਕੁਲ ਪੂਰੇ ਦੇਸ਼ ਭਰ ਦੇ ਵਿੱਚ ਆਪਾਂ ਲੰਮੇ ਮਾਰਚ ਕੱਢਾਂਗੇ, ਜਾਗਰਤੀ ਹੋਣਗੇ ਮੁੱਦੇ ਨੂੰ ਉਭਾਰਨ ਵਾਸਤੇ ਵੀ ਆਹ ਪੂਰੇ ਦੇਸ਼ ਵਿੱਚ ਹੋ ਰਿਹਾ। ਹੁਣ ਦੇਖੋ, ਪੰਜਾਬ ਹਰਿਆਣੇ 'ਚ ਮੰਡੀ ਆ, ਬਾਕੀ ਤਾਂ ਮੰਡੀ ਨਹੀਂ ਹੈਗੀ, ਉੱਥੇ ਤਾਂ ਮੰਡੀ ਨਹੀਂ ਹੈਗੀ, ਗੱਲ ਤਾਂ ਜਾਊ। ਉਦੋਂ ਗਾਂਹ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਵੀ ਅਰਥੀ ਸੜੂਗੀ, ਕਿਉਂਕਿ ਇੱਥੇ ਭਗਵੰਤ ਮਾਨ ਜੀ ਕਰ ਰਹੇ ਆ। ਹਰਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਊਗਾ, ਕਿਉਂਕਿ ਗ੍ਰਿਫਤਾਰੀਆਂ ਇਸ ਵੇਲੇ ਸੈਣੀ ਸਰਕਾਰ ਹੈ ਵਿੱਚ ਵਿਦ ਭਾਜਪਾ, ਤੇ ਉਹਦਾ ਵੀ ਉਹਦੇ ਵਿੱਚ ਯੋਗਦਾਨ, ਉਹ ਵੀ ਅਰਥੀਆਂ ਨਾਲ ਅਸੀਂ ਮਿਕਸ ਕਰਕੇ ਸਾੜਾਂਗੇ। ਇਹ ਦੋਵਾਂ ਸਟੇਟਾਂ ਵਿੱਚ ਅੱਡ ਹੋਊਗਾ। ਇੱਥੇ ਮੋਦੀ ਸਰਕਾਰ ਦੇ ਨਾਲ ਨਾਲ ਭਗਵੰਤ ਮਾਨ ਸਰਕਾਰ ਦੀ ਅਰਥੀ ਸਾੜਾਂਗੇ, ਕਿਉਂਕਿ ਫੈਸਲਾ ਇਹਨਾਂ ਦਾ ਹੈਗਾ। ਇਹ ਦੋ ਵੱਡੇ। ਜੇਕਰ ਫਿਰ ਵੀ ਠੀਕ ਆ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਿਲਾਂਗੇ, ਫਿਰ ਵੀ ਜੇ ਸਰਕਾਰ ਕੋਈ ਅੱਠ ਸ਼ਾਇਦ ਵੱਡਾ ਐਕਸ਼ਨ ਤੇ ਰੇਲ ਰੋਕੋ ਜਿਹੜਾ ਵਾ ਸਾਡਾ ਇਹ ਸ਼ੰਭੂ 7 ਤੋਂ ਬਾਅਦ ਸ਼ੰਭੂ ਬਾਰਡਰ ਤੇ ਸ਼ੁਰੂ ਕਰਾਂਗੇ ਆਪਾਂ, ਰੇਲਾਂ ਜਾਮ ਕਰਾਂਗੇ ਅਗਲੇ ਐਲਾਨ ਤੱਕ ਪੱਕੀਆਂ, 7 ਤੋਂ ਬਾਅਦ ਅਗਲੀਆਂ ਹੋਣਗੀਆਂ। ਜੇਕਰ ਨਹੀਂ ਸਰਕਾਰ ਮੰਨਦੀ, ਫਿਰ ਹੋਰ ਪੁਆਇੰਟ ਵੀ ਖੋਲ੍ਹੇ ਜਾ ਸਕਦੇ ਆ। ਫਿਰ ਦੇਖਾਂਗੇ ਅਸੀਂ ਗਾਹਾਂ ਗਾਹਾਂ। ਸਾਡੀ ਕੋਸ਼ਿਸ਼ ਹੋਊਗੀ ਵੀ ਆਮ ਜਨਤਾ ਨੂੰ ਕੋਈ ਤਕਲੀਫ ਨਾ ਹੋਵੇ। 7 ਵਾਲੇ ਐਕਸ਼ਨ ਤੋਂ ਬਾਅਦ ਸਰਕਾਰ ਕੋਈ, ਇੱਕ ਤਾਂ ਪੰਜਾਬ ਸਰਕਾਰ ਮੰਡੀ ਬੋਰਡ ਦਾ ਜਿਹੜਾ ਨੋਟੀਫਿਕੇਸ਼ਨ ਕਰ ਡੀ ਨੋਟੀਫਿਕੇਸ਼ਨ ਕਰ ਲਵੇ, ਉਸੇ ਤਰ੍ਹਾਂ ਮਾਰਕੀਟ ਕਮੇਟੀਆਂ ਬਹਾਲ ਕਰੇ ਜਿਵੇਂ ਪਹਿਲੋਂ ਚੱਲ ਰਹੀਆਂ ਸੀ, ਉਦੋਂ ਪਛਾਣ ਆ ਜੇ। ਔਰ ਕੇਂਦਰ ਹਰਿਆਣਾ ਸਰਕਾਰ ਸਾਡੇ ਨੌਜਵਾਨਾਂ ਨੂੰ ਰਿਹਾ ਕਰੇ। ਹੋਰ ਵੀ ਕੋਈ ਮਸਲੇ ਹੈਗੇ ਆ ਬਾਰਡਰਾਂ ਦੇ, ਇਹ ਵੀ ਉੱਥੇ ਚਰਚਾ ਕਰਾਂਗੇ। ਜੇਕਰ ਨਹੀਂ 7 ਤੱਕ ਇਹ ਹੁੰਦੇ ਤਾਂ ਫਿਰ 9 ਨੂੰ ਸ਼ੰਭੂ ਬਾਰਡਰ ਤੇ ਪੱਕੀ ਰੇਲ ਜਾਮ ਹੋਊਗਾ। ਔਰ ਇਹਦੋਂ ਗਾਹਾਂ ਗੱਲ ਤੁਰੀ ਤਾਂ ਹੋਰ ਰੇਲ ਰੋਕੋ ਵੀ ਆਪਾਂ ਵਧਾਵਾਂਗੇ। ਇਹਦੇ ਨਾਲ ਨਾਲ ਜਿਹੜਾ ਆਪਾਂ ਪੂਰੇ ਦੇਸ਼ ਵਿੱਚ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ, ਲੱਖ ਜ਼ੋਰ ਲਾ ਲਿਆ। ਇੱਕ ਤਾਂ ਪਿਆਓ ਮਾਜਰਾ ਵਿੱਚ ਅਸੀਂ ਵੱਡੀ ਰੈਲੀ ਸ਼ਹੀਦੀ ਸਮਾਗਮ ਕਰਨ 'ਚ ਕਾਮਯਾਬ ਹੋਏ। ਇੱਕ ਮੌੜਾ ਮੰਡੀ ਤੁਸੀਂ ਦੇਖਿਆ ਅੰਬਾਲੇ 'ਚ, ਉਹਦੇ ਵਿੱਚ ਵੱਡੀ ਆਪਾਂ ਇੰਨੇ ਜ਼ਬਰ ਦੇ ਬਾਵਜੂਦ ਹਰਿਆਣੇ ਵਾਲਿਆਂ ਨੇ ਔਰ ਇਹ ਗੱਲ ਤੋੜਤੀ ਵੀ ਇਹ ਪੰਜਾਬ ਦਾ ਅੰਦੋਲਨ ਨਹੀਂ ਹੈਗਾ, ਪੂਰੇ ਦੇਸ਼ ਦਾ ਅੰਦੋਲਨ ਆ। ਇਹ ਤੋਂ ਪਹਿਲਾਂ ਰਾਜਸਥਾਨ ਦੇ ਵਿੱਚ ਵੀ ਹੋ ਚੁੱਕੀ ਆ। ਔਰ ਇਹ ਤੋਂ ਗਾਹਾਂ ਅੱਜ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਘੱਲ ਦਿੱਤੀ ਤੁਹਾਨੂੰ ਖਬਰ, ਅਸੀਂ ਅੱਜ ਸ਼ੰਭੂ ਬਾਰਡਰ ਤੋਂ ਸਾਊਥ ਇੰਡੀਆ ਵਾਸਤੇ ਜਿਹੜੇ ਸ਼ਹੀਦੀ ਮਾਰਚ ਆਪਣਾ ਉਹ ਸ਼ੁਰੂ ਕਰਨ ਵਾਸਤੇ ਯਾਤਰਾ ਸ਼ੁਰੂ ਕੀਤੀ। ਗੱਡੀ ਇੱਥੇ ਆਈ ਆ, ਤੁਸੀਂ 2 ਮਿੰਟ ਸਾਨੂੰ ਇੱਥੋਂ ਵੀ ਦਿਓ। ਇੱਥੋਂ ਅਸੀਂ ਦਿੱਲੀ ਨੂੰ ਬਾਈ ਏਅਰ ਸਾਡੇ ਜਿਹੜੇ ਕੋਆਰਡੀਨੇਟਰ ਆਏ ਨੇ ਸਾਊਥ ਇੰਡੀਆ ਦੇ, ਤਾਮਿਲਨਾਡੂ, ਪੌਂਡੀਚੇਰੀ ਤੇ ਕੇਰਲਾ ਲਈ, ਉਹ ਬਾਈ ਏਅਰ ਕੱਲ੍ਹ ਉੱਥੋਂ ਜਾਣਗੇ ਤੇ ਉੱਥੇ ਵੀ ਵੱਡੀਆਂ ਜਿਹੜੀਆਂ ਵਾ ਆਪਾਂ ਸ਼ਹੀਦੀ ਸਮਾਗਮ ਮਹਾਂ ਪੰਚਾਇਤਾਂ ਕਰਾਂਗੇ ਸਾਊਥ ਇੰਡੀਆ ਦੇ ਵਿੱਚ। ਤੇ ਕਰਨਾਟਕਾ ਦਾ ਪ੍ਰੋਗਰਾਮ ਵੀ ਹੈਗਾ, ਡੱਲੇਵਾਲ ਸਾਹਿਬ ਤੁਹਾਨੂੰ ਦੱਸ ਦੇਣਗੇ। ਤੋਂ ਪੂਰੇ ਦੇਸ਼ ਵਿੱਚ ਗਾਹਾਂ ਗਾਹਾਂ ਹੋਰਨਾਂ ਸੂਬਿਆਂ 'ਚ ਵੀ ਅਸੀਂ ਕਰਕੇ ਸਰਕਾਰ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੀ ਅੰਦੋਲਨ ਇਕੱਲਾ ਪੰਜਾਬ ਦਾ ਵਾ, ਇਹ ਨੈਰੇਟਿਵ ਤੋੜ ਦਾਂਗੇ ਵੀ ਇਕੱਲਾ ਪੰਜਾਬ ਦਾ ਨਹੀਂ ਹੈਗਾ। ਜਿਹੜੇ ਪਿੰਡਾਂ 'ਚ ਪੋਸਟਰ ਲੱਗਣੇ ਆ, ਕਿਸੇ ਕਾਰਨ ਕਰਕੇ ਆਪਾਂ ਛੱਡ ਆਏ, ਤੁਹਾਨੂੰ ਡਿਜੀਟਲ ਮਾਧਿਅਮ ਰਾਹੀਂ ਉਹ ਪੋਸਟਰ ਭੇਜ ਦੇਣਾ ਆਪਾਂ ਥੋੜ੍ਹੀ ਦੇਰ, ਤੁਹਾਡੇ ਸਾਰੇ WhatsApp ਤੇ ਆ ਜਾਣਾ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਸਵਾਲ ਕਰਨੇ ਉਹਨਾਂ ਕੋਲ, ਹਰ ਪਿੰਡ ਦੇ ਵਿੱਚ ਇੱਕ ਸਵਾਲਾਂ ਦਾ ਸ਼ਹੀਦ ਸ਼ੁਭਕਰਨ ਸਿੰਘ ਦੀ ਫੋਟੋ ਲਾ ਕੇ ਹਰ ਪਿੰਡ ਦੇ ਵਿੱਚ ਸਾਡੇ ਦੋ, ਜਿੰਨੀ ਕਿਸੇ ਦੀ ਸਮਰੱਥਾ, ਸਾਨੂੰ ਹਰ ਪਿੰਡ ਵਾਲਿਆਂ ਨੂੰ ਇੱਥੋਂ ਬੇਨਤੀ ਆ ਵੀ ਉਹ ਜਿਹੜੇ ਸਵਾਲਾਂ ਜਵਾਬਾਂ ਵਾਲਾ ਪੋਸਟਰ ਆ ਉਹ ਹਰ ਪਿੰਡ ਵਿੱਚ ਲੱਗੇ। ਅੱਜ ਅਸੀਂ ਡਿਜੀਟਲ ਮਾਧਿਅਮ ਰਾਹੀਂ ਤੁਹਾਨੂੰ ਜਾਰੀ ਕਰ ਦਾਂਗੇ, ਹਰ ਪਿੰਡ ਲਾਵੇ ਔਰ ਉਹਦੇ ਆਧਾਰ ਤੇ ਜਿਹੜਾ ਭਾਜਪਾ ਗਠਜੋੜ ਆ ਉਹਨਾਂ ਕੋਲ ਜਿਹੜੇ ਸਵਾਲ ਕਰਨੇ ਆ, ਉਹ ਗੱਲ ਹਰ ਸੂਬਾ ਪੂਰੇ ਦੇਸ਼ ਭਰ ਵਿੱਚ ਹੋਊਗਾ। ਔਰ ਜੇ ਸਵਾਲਾਂ ਦੇ ਜਵਾਬ ਕਰਨ ਤੋਂ ਸਰਕਾਰ ਜਾਬਰ ਹੁੰਦੀ ਆ ਤੇ ਫਿਰ ਕਾਲੀਆਂ ਝੰਡੀਆਂ ਲਾ ਕੇ ਉਹਨਾਂ ਦਾ ਵਿਰੋਧ ਹੋਊਗਾ ਔਰ ਫੁੱਲ ਫਲੱਡ ਅਸੀਂ ਵਿਰੋਧ ਕਰਾਂਗੇ। ਇਹ ਅੱਜ ਤੁਹਾਨੂੰ ਦੱਸਣਾ ਸੀਗਾ। ਧੰਨਵਾਦ।
ਪੱਤਰਕਾਰ ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ ਕਿਹਾ, ਜੋ ਅਸਥੀ ਕਲਸ਼ ਯਾਤਰਾ ਚੱਲੀ ਹਰਿਆਣਾ ਦੇ ਵਿੱਚ, ਉਸ ਵਿੱਚ ਬਹੁਤ ਸਾਰੀਆਂ ਸਰਕਾਰ ਨੇ ਔਂਕੜਾਂ ਲਗਾਈਆਂ, ਬਹੁਤ ਵਾਰ ਰੋਕਣਾ ਚਾਹਿਆ, ਲੇਕਿਨ ਫਿਰ ਵੀ 22 ਤਰੀਕ ਨੂੰ ਮਾਜਰਾ ਪਾਊ ਹਿਸਾਰ ਦੇ ਵਿੱਚ, 27 ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਦੇ ਵਿੱਚ ਤੇ 31 ਤਰੀਕ ਨੂੰ ਮੋੜਾ ਮੰਡੀ ਅੰਬਾਲਾ ਦੇ ਵਿੱਚ ਬਹੁਤ ਵੱਡੀਆਂ ਜਿਹੜਾ ਇੱਕ ਸ਼ਹੀਦੀ ਸਮਾਗਮ ਕੀਤਾ। ਤੇ ਹੁਣ ਆਉਣ ਵਾਲੀ ਟਾਈਮ ਦੇ ਵਿੱਚ ਦਕਸ਼ਣ ਭਾਰਤ ਦੇ ਕਰਨਾਟਕਾ ਦੇ ਵਿੱਚ 3 ਅਪ੍ਰੈਲ ਨੂੰ ਇੱਕ ਬਹੁਤ ਵੱਡਾ ਸ਼ਹੀਦੀ ਸਮਾਗਮ ਉੱਥੇ ਸ਼ੁਭਕਰਨ ਦੇ ਜੋ ਨਿਮਿਤ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਦਕਸ਼ਣ ਭਾਰਤ ਦੇ ਜਿਹੜੇ ਸਾਥੀ ਨੇ ਉੱਥੇ ਪਹੁੰਚਣਗੇ।
11 ਨੂੰ ਉੜੀਸਾ 'ਚ
ਤੇ ਉਸ ਤੋਂ ਬਾਅਦ 11 ਤਰੀਕ ਨੂੰ ਉੜੀਸਾ ਦੇ ਵਿੱਚ ਕੀਤਾ ਜਾ ਰਿਹਾ ਇਹੀ ਸ਼ਹੀਦੀ ਸਮਾਗਮ, ਤੇ ਨਾਲ ਹੀ ਯੂਪੀ ਤੋਂ ਵੀ ਜਲਦ ਤਰੀਕ ਆ ਜੂਗੀ। ਸਾਡੇ ਕਈ ਜਗ੍ਹਾ ਤੇ ਅਸਥੀ ਕਲਸ਼ ਯਾਤਰਾ ਪੂਰੇ ਦੇਸ਼ ਭਰ 'ਚ ਪਹੁੰਚ ਚੁੱਕੇ ਨੇ, ਜਿਵੇਂ ਅੱਜ ਵੀ ਦੱਸਿਆ, ਅੱਜ ਵੀ ਜਿਹੜੇ ਦੱਖਣ ਭਾਰਤ ਵਾਸਤੇ ਹੋਰ ਵੀ ਜਾ ਰਹੇ ਨੇ ਅਸਥੀ ਕਲਸ਼ ਜੋ ਸ਼ੁਭਕਰਨ ਦੇ। ਸਾਥੀਓ, ਹਰਿਆਣੇ ਦੇ ਵਿੱਚ ਪਹਿਲੋਂ ਖੱਟਰ ਨੇ ਤੇ ਹੁਣ ਜੋ ਸੈਣੀ ਸਰਕਾਰ ਹੈ, ਇਸ ਅੰਦੋਲਨ ਨੂੰ ਦਬਾਉਣ ਵਾਸਤੇ ਕੋਈ ਜੋ ਜਿੰਨਾ ਵੀ ਜ਼ੋਰ ਲਗਾ ਸਕਦੇ ਲਗਾਇਆ, ਲੇਕਿਨ ਹਰਿਆਣਾ ਦੇ ਵਿੱਚ ਇਸ ਅੰਦੋਲਨ ਨੂੰ ਦਿਨ ਪਰ ਦਿਨ ਪ੍ਰਤੀ ਤਾਕਤ ਮਿਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿਰਸਾ ਤੇ ਕੈਥਲ ਦੇ ਵਿੱਚ ਵੀ ਇੱਕ ਬਹੁਤ ਵੱਡਾ ਸਮਾਗਮ ਕਰਨ ਜਾ ਰਹੇ ਹਾਂ, ਉਹ ਵੀ ਜਲਦ ਜੋ ਹੈ ਤਰੀਕਾਂ ਪੂਰੇ ਮੋਰਚਿਆਂ ਨਾਲ ਸਲਾਹ ਕਰਕੇ ਐਲਾਨ ਦਿੱਤੀਆਂ ਜਾਣਗੀਆਂ। ਤੇ ਇਹ ਅੰਦੋਲਨ ਨੂੰ ਪੂਰੇ ਦੇਸ਼ ਦਾ ਅੰਦੋਲਨ ਹੈ, ਕਿੰਨਾ ਵੀ ਸਰਕਾਰ ਦਬਾ ਲੇ, ਕਿੰਨਾ ਕੁਝ ਕਰ ਲੇ, ਇਹ ਪੂਰੇ ਦੇਸ਼ ਦੇ ਵਿੱਚ ਪੂਰੀ ਤਾਕਤ ਦੇ ਨਾਲ ਇਹ ਅੰਦੋਲਨ ਚੱਲ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਇਸ ਸਰਕਾਰ ਨੇ ਜੋ ਜੋ ਸਾਡੇ ਉੱਪਰ ਤਸ਼ੱਦਦ ਕੀਤੇ ਆ, ਉਹਨਾਂ ਦੀਆਂ ਪੂਰੀਆਂ, ਜਿਵੇਂ ਆਗੂ ਸਾਹਿਬਾਨ ਨੇ ਦੱਸਿਆ, ਉਹ ਪੂਰੇ ਪੂਰੇ ਜਿਹੜੇ ਯਾਤਰਾ ਕੱਢਣੀਆਂ, ਉਸ ਦੇ ਵਿੱਚੋਂ ਜਿਹੜੇ ਮੋਟਰ ਤੇ ਗੋਲੇ ਦਾਗੇ, ਉਹਨਾਂ ਦੀਆਂ ਫੋਟੋਆਂ ਸਾਡੇ ਸ਼ਹੀਦ ਸ਼ੁਭਕਰਨ ਦੀ ਤੇ ਨਾਲ ਜਿਹੜੇ ਪ੍ਰਿਤਪਾਲ ਵਰਗੇ ਫੱਟੜ ਕੀਤੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਪੂਰਾ ਸਰਕਾਰ ਦਾ ਚਿਹਰਾ ਪੂਰੀ ਦੁਨੀਆ ਤੱਕ, ਪੂਰੇ ਆਵਾਮ ਤੱਕ ਇਹ ਨੰਗਾ ਕਰਾਂਗੇ।
ਆ ਅਮਰਜੀਤ ਮੋੜੀ।
ਅਮਰਜੀਤ।
बहुत बहुत धन्यवाद सभी प्रेस वाले साथियों का। तकरीबन जो प्रोग्राम है वो लीडर साहबानों ने आपको बता दिए हैं। मैं थोड़ा हरियाणा के अंदर जो हालात हैं, जो सरकार ने वहाँ पर दिक्कतें दे रही है किसान साथियों, किसान लीडर साहबानों को, जैसे हम 16 तारीख से यात्रा शुरू करने की कोशिश की या की हमने, सरकार ने 16 तारीख से ही दबिश बनाने की कोशिश की, ये लीडर वहाँ ना आए, लिस्टें जारी की, प्रेशर बनाने की कोशिश की। गांवों में अगर किसान साथियों ने वहाँ प्रदर्शन करने की कोशिश की या वहाँ पर मीटिंगें करने की कोशिश की, वहाँ भी सरकार ने गिरफ्तारियाँ करने की, लेकिन गांव वालों ने विरोध किया काफ़ी गांवों के अंदर, फिर पुलिस वहाँ पर बैकफुट पर गई। और उसके बावजूद भी मौड़ा के अंदर फिर जब हमारी अस्थि कलश यात्रा पहुंची, वहाँ पर समापन किया गया, हजारों की संख्या में किसान पहुंचे और पुलिस और प्रशासन ने बड़ी दबिश बनाने की कोशिश की और उसी के उस प्रोग्राम को फेल करने के लिए हमारे नौजवानों की गिरफ्तारी भी की। अम्बाला के अंदर नवदीप जलवेड़ा और गुरकीरत की की। उससे पहले अनीस खड़कड़ की प्याऊ माजरा के अंदर हमारा प्रोग्राम था भी वो सफल ना हो, वहाँ से अनीस खड़कड़ है हमारा नौजवान जो खड़कड़ टोल के ऊपर काफ़ी वहाँ पर उसकी जिम्मेदारी है, उसका वहाँ पर पहचान है। प्याऊ माजरा का फेल करने के लिए अनीस खड़कड़ को और मौड़ा मंडी का फेल करने के लिए नवदीप और उसके साथियों को, और ख़ास बात मोहाली से पकड़ा गया। पंजाब सरकार भी अपना स्पष्ट करे। वैसे।